ਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ? ਤੇ ਬਾਬਿਓ, ਅੱਜ ਅਸੀਂ ਗੱਲ ਕਰਨੀ ਆ ਵੀ ਜਿਹੜੀਆਂ ਅੱਜ ਕੱਲ੍ਹ ਦੀਆਂ ਅੱਧ ਖੜ ਜਿਹੀਆਂ ਕੁੜੀਆਂ ਆ ਨਾ, ਵੀ ਕਿਸੇ ਦਾ ਵੀ ਆਪਣੇ ਆਦਮੀ ਛੱਡ ਗਿਆ ਆ ਜਾਂ ਵੀ ਆਪਣੇ ਕਿਸੇ ਦੇ ਆਦਮੀ ਦੀ ਵੀ ਆਪਣੀ ਡੈਥ ਹੋ ਗਈ ਓ ਆ, ਇਹ ਆ ਨਾ, ਮਤਲਬ ਇਹਨਾਂ ਦੇ ਉੱਤੇ ਯਾਰ ਗੱਲ ਕਰਨੀ ਆ ਅੱਜ ਮੈਂ। ਤੇ ਮਤਲਬ ਹੁਣ ਕੀ ਹੁੰਦਾ ਆ ਕਿ ਜਦੋਂ ਅਸੀਂ ਯਾਰ ਨਿੱਕੇ ਨਿੱਕੇ ਹੁੰਦੇ ਸੀਗੇ ਨਾ, ਅਸੀਂ ਦੇਖੀਦਾ ਹੁੰਦਾ ਸੀਗਾ ਕਿ ਪਿੰਡਾਂ ਦੇ ਵਿੱਚ ਕਈ ਇੱਦਾਂ ਦੀਆਂ ਤੀਵੀਆਂ ਹੁੰਦੀਆਂ ਸੀਗੀਆਂ ਜਿਨ੍ਹਾਂ ਦੇ ਘਰ ਵਾਲੇ ਦੀ ਕਿਸੇ ਕਾਰਨ ਕਰਕੇ ਮੌਤ ਹੋ ਗਈ, ਜਾਂ ਕਿਸੇ ਦੇ ਘਰ ਵਾਲਾ ਕੋਈ ਉੱਦਾਂ ਦਾ ਮਾੜਾ ਬੰਦਾ ਆ ਵੀ ਜਿਹੜਾ ਵੀ ਆਹ ਕੰਮ ਨਹੀਂ ਕਰਦਾ ਤੇ ਮੁੜ ਕੇ ਵੀ ਦਾਰੂ ਪੀਂਦਾ ਜਾਂ ਕੋਈ ਹੋਰ ਨਸ਼ਾ ਕਰ ਜਾਂਦਾ ਆ, ਤੇ ਉਹ ਜਨਾਨੀਆਂ ਤੇ ਜਾਂ ਕਿਸੇ ਜਨਾਨੀ ਦਾ ਵੀ ਇਹ ਤਲਾਕ ਹੋ ਜਾਂਦਾ ਹੁੰਦਾ ਸੀਗਾ, ਉਹ ਆਪਣੇ ਵੀ ਪੇਕੀਂ ਬੈਠੀ ਹੁੰਦੀ ਸੀਗੀ ਨਾ, ਵੀ ਆਹ ਦੋ ਦੋ ਤਿੰਨ ਤਿੰਨ ਯਾਰ ਬੱਚੇ ਹੁੰਦੇ ਹੁੰਦੇ ਸੀਗੇ ਉਹਨਾਂ ਦੇ, ਤੇ ਉਹ ਤੀਵੀਆਂ ਆਪਣੇ ਵੀ ਆਪਣੇ ਜੇ ਬੱਚੇ ਪਾਲਦੀਆਂ ਸੀਗੀਆਂ ਬੜੀ ਇੱਜ਼ਤ ਦੇ ਨਾਲ। ਉਹਨਾਂ ਨੂੰ ਇੱਜ਼ਤ ਦੀ ਵੀ ਆਪਣੇ ਯਾਰ ਰੋਟੀ ਦਿੰਦੀਆਂ ਸੀਗੀਆਂ। ਉਹ ਕਿੱਦਾਂ ਦਿੰਦੀਆਂ ਸੀਗੀਆਂ? ਕੋਈ ਯਾਰ ਪਸ਼ੂ ਰੱਖ ਲੈਂਦੀ ਸੀਗੀ, ਕੋਈ ਕਿਸੇ ਦਾ ਗੋਹਾ ਪੱਥ ਕੇ ਯਾਰ ਪਾਥੀਆਂ ਵੇਚ ਲੈਂਦੀ ਸੀਗੀ, ਕੋਈ ਵੀ ਹਾਂ ਕੱਪੜੇ ਸੀ ਲੈਂਦੀ ਸੀਗੀ, ਕੋਈ ਕਿਸੇ ਦੇ ਘਰ 'ਚ ਕੰਮ ਕਰ ਲੈਂਦੀ ਸੀ, ਕੋਈ ਕਿਸੇ ਪਾਸੇ ਉੱਦਾਂ ਲੱਗ ਜਾਂਦੀ ਸੀ ਯਾਰ ਕੰਮ ਕਰਨੇ ਲਈ। ਮਤਲਬ ਜੀ ਕਹਿਣ ਦੀ ਵੀ ਅਗਲੀਆਂ ਇੱਜ਼ਤ ਵਾਲੀ ਰੋਟੀ ਆਪਣੇ ਬੱਚਿਆਂ ਨੂੰ ਦਿੰਦੀਆਂ ਸੀਗੀਆਂ ਤੇ ਆਪਣੇ ਯਾਰ ਬੱਚੇ ਪਾਲਦੀਆਂ ਸੀ, ਆਪਣੇ ਯਾਰ ਦਿਨ ਕੱਟੀ ਕਰਦੀਆਂ ਸੀਗੀਆਂ। ਤੇ ਉਹਨਾਂ ਦੇ ਬੱਚੇ ਵੀ ਯਾਰ ਵਧੀਆ ਸੀਗੇ, ਮਤਲਬ ਕਿ ਹੁਣ ਵੱਡੇ ਵੀ ਹੋਏ ਆ ਤੇ ਬੜੇ ਵਧੀਆ ਮਤਲਬ ਕਿ ਨਿਕਲੇ ਆ ਨਾ। ਚਲੋ ਵੀ ਹਾਂ, ਸਾਰਿਆਂ ਦੇ ਮੈਂ ਕਹਿੰਦਾ ਇੱਦਾਂ ਦੇ ਹੋਣ, ਵਧੀਆ ਨਿਕਲਣ। ਤੇ ਉਹ ਟਾਈਮ ਹੁਣ ਜਿਹੜਾ ਅੱਜ ਚੱਲਦਾ ਆ ਤੇ ਵੀ ਤੀਵੀਆਂ ਅੱਜ ਵੀ ਰੰਡੀਆਂ ਹੁੰਦੀਆਂ ਆ, ਅੱਜ ਵੀ ਕਈਆਂ ਦੇ ਵੀ ਘਰ ਵਾਲੇ ਮਾੜੇ ਨਿਕਲਦੇ ਆ, ਅੱਜ ਵੀ ਕਈਆਂ ਦੇ ਵੀ ਤਲਾਕ ਹੁੰਦੇ ਆ। ਇਹ ਕਿਉਂਕਿ ਵੀ ਹਾਂ ਦੁਨੀਆਦਾਰੀ ਆ, ਏਦਾਂ ਹੀ ਸ਼ੁਰੂ ਤੋਂ ਚੱਲਦੀ ਆਈ ਆ ਤੇ ਗਾਂਹ ਵੀ ਏਦਾਂ ਹੀ ਚੱਲੀ ਜਾਣੀ ਆ, ਇਹ ਅੱਜ ਵੀ ਚੱਲਦੀ ਪਈ ਆ। ਤੇ ਹੁਣ ਉਹਨਾਂ ਨੇ ਵੀ ਆਪਣੇ ਕੀ ਕੰਮ ਫੜ ਲਿਆ ਆ ਤੀਵੀਆਂ ਨੇ ਵੀ ਹਾਂ ਜੀ ਮਿਹਨਤ ਨਹੀਂ ਕਰਨੀ ਹੈਗੀ, ਹੱਥੀਂ ਕੋਈ ਕੰਮ ਨਹੀਂ ਕਰਨਾ ਹੈਗਾ ਜਿਹਦੇ ਵਿੱਚ ਉਹਨਾਂ ਦਾ ਜ਼ੋਰ ਲੱਗੇ। ਤੇ ਉਹ ਕੀ ਕਰਦੀਆਂ ਆ, ਪਹਿਲਾਂ ਤਾਂ ਮਤਲਬ ਇੱਕ ਦੋ ਵੀਡੀਓ ਪਾਉਣਗੀਆਂ ਵੀ ਅੱਧ ਕੱਪੜੇ ਪਾ ਕੇ। ਜਿੱਲੇ ਉਹਨਾਂ ਨੇ ਦੇਖ ਲਿਆ ਵੀ ਹਾਂ ਸਾਡੀ ਜੀ ਹੁਣ ਵੀਡੀਓ ਵਾਇਰਲ ਹੁੰਦੀ ਪਈ ਆ, ਸਾਡੇ ਫੋਲੋਅਰ ਬਾਹਲੇ ਹੋ ਗਏ ਆ, ਵੀ ਸਾਨੂੰ ਵਿਊ ਵਧੀਆ ਆਉਂਦੇ ਆ, ਮਤਲਬ ਉਹ ਤਾਂ ਫੇਰ ਮਤਲਬ ਕੀ ਕਰਨ ਲੱਗ ਪੈਂਦੀਆਂ ਆ, ਅੱਧੇ ਕੁ ਯਾਰ ਕੱਪੜੇ ਪਾ ਕੇ ਤਾਂ ਵੀਡੀਓ ਬਣਾਉਣ ਲੱਗ ਪੈਂਦੀਆਂ ਆ। ਜਿੱਲੇ ਕੋਈ ਬੰਦਾ ਇਹਨਾਂ ਨੂੰ ਬੋਲਦਾ ਆ ਵੱਧ ਘੱਟ ਜਾਂ ਕਮੈਂਟਾਂ ਦੇ ਵਿੱਚ ਵੀ ਇਹਨਾਂ ਨੂੰ, ਫਿਰ ਇਹ ਕੀ ਕਰਦੀਆਂ, ਵੀਡੀਓ ਬਣਾਉਂਦੀਆਂ ਆ ਇੱਕ ਅੱਧੀ। ਉਹਦੇ ਵਿੱਚ ਕੀ ਕਰਦੀਆਂ, ਕੈਮਰੇ ਮੂਹਰੇ ਬਹਿ ਕੇ ਲੱਗ ਪੈਂਦੀਆਂ ਪਿੱਟਣ, ਰੋਣ ਲੱਗ ਪੈਂਦੀਆਂ ਆ, ਵੀ ਆਪਣੇ ਪਿੱਛੇ ਗਾਣਾ ਲਾ ਲੈਂਦੀਆਂ। ਕਈ ਤਾਂ ਫੇਰ ਬੋਲ ਕੇ ਦੱਸ ਦਿੰਦੀਆਂ ਆ ਵੀ ਹਾਂ ਜੀ ਕੱਲੀ ਜਨਾਨੀ ਦਾ ਬੱਚੇ ਪਾਲਣਾ ਬੜਾ ਔਖਾ। ਬਾਈ ਜੀ, ਬੱਚੇ ਤਾਂ ਪਹਿਲਾਂ ਵੀ ਪਾਲਦੀਆਂ ਸੀਗੀਆਂ ਜਿਹੜੀਆਂ ਤੀਵੀਆਂ ਕੱਲੀਆਂ ਰਹਿ ਜਾਂਦੀਆਂ ਸੀਗੀਆਂ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹ ਵੀ ਉਹਨਾਂ ਨੇ ਵੀ ਯਾਰ ਬੱਚੇ ਪਾਲੇ ਆ, ਉਹਨਾਂ ਨੇ ਵੱਡੇ ਕੀਤੇ ਆ, ਸਭ ਕੁਝ ਕੀਤਾ ਉਹਨਾਂ ਨੇ। ਤੇ ਮਤਲਬ ਉਹਨਾਂ ਨੇ ਤਾਂ ਹਾਹਾ ਕੰਜਰ ਪੋਹ ਨਹੀਂ ਕੀਤਾ ਹੈਗਾ ਵੀ ਹਾਂ, ਮਤਲਬ ਫੇਰ ਕੀ ਕਹਿਣਗੀਆਂ, ਅਸੀਂ ਤਾਂ ਜੀ ਵੀ ਹਾਂ ਕੱਪੜੇ ਪਾਏ ਹੁੰਦੇ ਆ ਪੂਰੇ, ਵੀ ਸਾਨੂੰ ਤੁਸੀਂ ਕਾਹਦੇ ਰੋਕਦੇ ਆ? ਚਲੋ ਠੀਕ ਹੈ, ਤੁਸੀਂ ਕੱਪੜੇ ਪੂਰੇ ਪਾਏ ਹੁੰਦੇ ਆ, ਪਰ ਤੁਸੀਂ ਕਈ ਵਾਰ ਦੇਖਿਓ ਵੀ ਆਪਣੇ ਬਹੁਤੀਆਂ ਏਦਾਂ ਕਰਦੀਆਂ ਆ ਵੀ ਆਪਣੇ ਜਿੱਲੇ ਵੀਡੀਓ ਬਣਾਉਣ ਲੱਗਦੀਆਂ ਆ, ਚੁੰਨੀ ਥੱਲੇ ਨੂੰ ਕਰ ਲੈਂਦੀਆਂ ਆ। ਉਹ ਕਾਹਤੇ ਕਰਦੀਆਂ? ਇਹਨਾਂ ਨੂੰ ਪਤਾ ਆ ਵੀ ਇਹ ਇੱਕ ਵਧੀਆ ਤਰੀਕਾ ਹੈ ਜਿਹਦੇ ਨਾਲ ਵਿਊ ਆਉਣਗੇ ਸਾਨੂੰ।
ਮਤਲਬ ਜਿਹੜੇ ਹੁਣ ਅੱਜ ਕੱਲ੍ਹ ਬੈਠੇ ਆ ਮੁੰਡੇ, ਮਤਲਬ ਦੇਖਦੇ, ਉਹਨਾਂ ਨੇ ਤਾਂ ਦੇਖਣਾ ਆ, ਉਹਨਾਂ ਨੂੰ ਕਿਹੜਾ ਕੋਈ ਏਦਾਂ ਫਰਕ ਪੈਂਦਾ, ਉਹਨੇ ਦੇਖੀ ਜਾਣਾ ਆ। ਇਹਨਾਂ ਨੂੰ ਪਤਾ ਵੀ ਆ ਵਿਊ ਸਾਨੂੰ ਏਦਾਂ ਆਉਣੇ ਆ। ਤੇ ਮਸਲਾ ਨਿਆਣੇ ਪਾਲਣ ਦਾ ਨਹੀਂ ਹੈਗਾ ਕੋਈ ਇੱਥੇ। ਮਸਲਾ ਪਤਾ ਕੀ ਆ? ਐਸ਼ ਕਰਨੇ ਦਾ, ਵੀ ਹਾਂ ਜੀ ਸਾਡਾ ਵਧੀਆ ਵਧੀਆ ਵੀ ਆਪਣੇ ਘਰ ਬਣਿਆ ਹੋਵੇ, ਏਸੀ ਊਸੀ ਲੱਗਾ ਹੋਵੇ, ਵੀ ਹਾਂ ਸਕੂਟਰੀ ਜਾਂ ਕਾਰ ਕੂਰ ਥੱਲੇ ਹੋਵੇ, ਉਹ ਜ਼ਿੰਦਗੀ ਭਾਲਦੀਆਂ, ਉਹ ਜ਼ਿੰਦਗੀ ਨਹੀਂ ਮਿਲਦੀ ਏਦਾਂ, ਇਸ ਕਰਕੇ ਇਹ ਇਸ ਕੰਮ ਦੇ ਵਿੱਚ ਆਉਂਦੀਆਂ ਆ। ਯਾਰ ਜੇ ਤੁਸੀਂ ਵੀਡੀਓ ਬਣਾਉਣੀ ਆ, ਤੁਸੀਂ ਵੀ ਕੋਈ ਹੱਥੀਂ ਮਿਹਨਤ ਨਹੀਂ ਕਰ ਸਕਦੀਆਂ, ਤੁਸੀਂ ਵੀ ਆਪਣੇ ਵੀਡੀਓ ਬਣਾਉਣੀ ਆ, ਤੁਸੀਂ ਵੀ ਆਪਣੇ ਪੜ੍ਹੀਆਂ ਲਿਖੀਆਂ ਆ, 10-10, 12ਵੀਂ 12ਵੀਂ ਤੁਸੀਂ ਕੀਤੀ ਹੋ ਆ, ਵੀ ਤੁਸੀਂ ਕੋਈ ਵੀ ਹਾਂ ਵੀ ਆਪਣੇ ਜੇ ਮੰਨ ਲਓ ਹਰ ਇੱਕ ਪਿੰਡ ਦੇ ਵਿੱਚ ਕੋਈ ਵੀ ਮਾਂ ਬਾਪ ਇਹੋ ਜਿਹਾ ਨਹੀਂ ਜਿਹੜਾ ਆਪਣੀ ਧੀ ਨੂੰ ਵੀ ਆਪਣੇ ਵਿਆਹੁਣ ਤੋਂ ਪਹਿਲਾਂ ਵੀ ਹਾਂ ਕੱਪੜੇ ਨਾ ਸਿਖਾਲੇ ਉਹਨਾਂ ਨੂੰ, ਵੀ ਹਾਂ ਕੱਪੜੇ ਸੀਣ ਦਾ ਕੰਮ ਹਰੇਕ ਕੁੜੀ ਨੂੰ ਲਗਭਗ ਆਉਂਦਾ ਹੁੰਦਾ ਆ। ਤੇ ਤੁਸੀਂ ਕੋਈ ਯਾਰ ਚੈਨਲ ਬਣਾ ਲਓ ਕੋਈ, ਉਹਦੇ ਉੱਤੇ ਕੱਪੜੇ ਵੀ ਆਪਣੇ ਸੀਣ ਦੀ ਕੋਈ ਜਾਣਕਾਰੀ ਦਿਓ, ਕਿਸੇ ਦੇ ਕੋਈ ਵੀ ਆਪਣੇ ਖਾਨੇ ਪਵੇ, ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਉਹਨਾਂ ਦੇ ਵੀ ਯਾਰ ਕੰਮ ਆਵੇ, ਹੈ ਨਾ। ਵੀ ਜਾਂ ਤੁਸੀਂ ਉਹ ਨਹੀਂ ਕਰਦੀਆਂ ਹੈਗੀਆਂ, ਤੁਸੀਂ ਕੋਈ ਵੀ ਆਪਣੇ ਖਾਣਾ ਬਣਾਉਣ ਦੀ ਕੋਈ ਇੱਦਾਂ ਦੀ ਮਤਲਬ ਵੀ ਆਪਣੇ ਚੈਨਲ ਬਣਾ ਲਓ ਕੋਈ, ਤੁਸੀਂ ਉਹਦੇ ਉੱਤੇ ਕੋਈ ਜਾਣਕਾਰੀ ਦਿਓ, ਕੋਈ ਨਵੀਂ ਨਵੀਂ ਰੈਸਪੀਆਂ ਉਹਨਾਂ ਨੂੰ ਕੋਈ ਵੀ ਆਪਣੇ ਦੱਸੋ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ, ਹੈ ਨਾ, ਕੋਈ ਉਹਨਾਂ ਨੂੰ ਵੀ ਕੋਈ ਅਕਲ ਦੀ ਗੱਲ ਦਿਓ, ਕੋਈ ਉਹਨਾਂ ਨੂੰ ਵੀ ਇਹ ਸਿੱਖਣ ਨੂੰ ਮਿਲੇ। ਉਹ ਨਹੀਂ ਕਰ ਸਕਦੀਆਂ। ਤੁਸੀਂ 10ਵੀਂ 12ਵੀਂ ਕੀਤੀ ਹੋ, ਤੁਸੀਂ ਵੀ ਇਹ ਕਿਤਾਬਾਂ ਪੜ੍ਹ ਸਕਦੀਆਂ। ਤੁਸੀਂ ਕੋਈ ਜਨਰਲ ਜਿਹੜੀ ਨੌਲੇਜ ਹੁੰਦੀ ਆ ਉਹਦੀਆਂ ਤੁਸੀਂ ਕੋਈ ਵੀ ਹਾਂ ਕਿਤਾਬਾਂ ਪੜ੍ਹੋ, ਤੁਸੀਂ ਕੋਈ ਆਪਣਾ ਚੈਨਲ ਬਣਾ ਲਓ ਵੀ ਹਾਂ ਬੱਚਿਆਂ ਨੂੰ ਜਨਰਲ ਜਿਹੜੀ ਵੀ ਆਪਣੇ ਵੀ ਇਹਨੂੰ ਕੀ ਕਹਿੰਦੇ ਜਾਂ GK ਕਹਿੰਦੇ ਆ, ਜਨਰਲ ਨੌਲੇਜ, ਵੀ ਉਹਦਾ ਚੈਨਲ ਬਣਾ ਲਓ, ਬੱਚਿਆਂ ਨੂੰ ਕੋਈ ਅਕਲ ਦੀ ਗੱਲ ਸਿਖਾਓ। ਨਾ ਜੀ, ਇੱਦਾਂ ਦਾ ਕੰਮ ਤਾਂ ਆਪਾਂ ਵੀ ਆਪਣਾ ਕਰਨਾ ਨਹੀਂ ਹੈਗਾ, ਵੀ ਆਪਣੇ ਆਹੀ ਕੰਜਰ ਭੌਸ ਵਾਲਾ ਕਰਨਾ ਆ। ਵੀ ਉਹੀ ਗੱਲ ਵੀ ਇਹ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਪੈਸਾ ਕੰਜਰਾਂ ਕੋਲ ਵਾਧੂ ਹੁੰਦਾ ਆ। ਵੀ ਤੁਸੀਂ ਹੁਣ ਵੀ ਹਾਂ ਕੰਜਰ ਬਣਨਾ ਆ, ਜਾਂ ਤੁਸੀਂ ਵੀ ਹਾਂ ਕੰਜਰ, ਤੁਸੀਂ ਵੀ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਵੀ ਆਪਣੇ ਤੁਸੀਂ ਕੀ ਚਾਹੁੰਦੀਆਂ ਆ ਵੀ ਮਤਲਬ ਕਿਉਂਕਿ ਚੱਲਦਾ ਇਹੀ ਕੁਛ ਆ, ਜਿਹੜੇ ਸਮਾਜ ਵੀ ਆ ਜਾਣਗੇ ਅੱਜ ਕੱਲ੍ਹ ਦੇ ਬੱਚੇ ਆ ਨਾ, ਉਹ ਜੋ ਕੁਛ ਵੀ ਦੇਖਦੇ ਆ ਅੱਜ ਕੱਲ੍ਹ ਵੀਡੀਓ ਦੇ ਉੱਤੇ, ਉਹਨਾਂ ਨੇ ਉਹੀ ਕੰਮ ਕਰਨੇ ਆ। ਉਹਨਾਂ ਨੂੰ ਲੱਗਦਾ ਵੀ ਇਹ ਕੰਮ ਬਹੁਤ ਵਧੀਆ ਆ। ਵੀ ਤੁਸੀਂ ਹੁਣ ਕੀ ਜਿਹੜੀ ਨਵੀਂ ਪੀੜ੍ਹੀ ਨੂੰ ਤੁਸੀਂ ਵੀ ਆਪਣੇ ਕਿਹੜੀ ਸਿੱਖਿਆ ਦੇਣੀ ਆ? ਹੁਣ ਇਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਆ, ਆਹ ਤੀਆਂ ਦਾ ਮੇਲਾ ਲੰਘ ਕੇ ਗਿਆ। ਵੀ ਚਲੋ ਪਹਿਲੀ ਤਾਂ ਗੱਲ ਵੀ ਹਾਂ ਮਨਾਉਣਾ ਚਾਹੀਦਾ ਨਹੀਂ, ਚਲੋ ਫਿਰ ਵੀ ਨਿਆਣਿਆਂ ਨੂੰ ਸ਼ੌਂਕ ਹੁੰਦਾ ਹੈ, ਚਲੋ ਵੀ ਆਪਣੇ ਜਿਹਾ ਮਨਾਉਂਦੇ ਆ ਨਿਆਣੇ। ਮੈਂ ਉਹ ਪਿੰਡ ਵਾਲਿਆਂ ਨੂੰ ਲਾਹਨਤਾਂ ਪਾਉਂਦਾ ਆ, ਉਹ ਜਿਹੜੇ ਵੀ ਆਪਣੇ ਪਿੰਡ ਵਾਲਿਆਂ ਨੇ ਜਿਹੜੀਆਂ ਇੰਸਟਾਗ੍ਰਾਮ ਵਾਲੀਆਂ ਵੀ ਆਪਣੇ ਆਹ ਚਵਲਾਂ ਸੱਦੀਆਂ ਸੀਗੀਆਂ ਵੀ ਆਪਣੇ ਮੁੱਖ ਮਹਿਮਾਨ ਬਣਾ ਕੇ, ਵੀ ਹਾਂ ਜੀ ਸਾਡੇ ਪਿੰਡ ਤੀਆਂ ਦਾ ਮੇਲਾ, ਤੁਸੀਂ ਆਓ ਮੁੱਖ ਮਹਿਮਾਨ ਬਣ ਕੇ। ਯਾਰ ਤੁਸੀਂ ਕੀ ਸਿੱਖਿਆ ਦੇਣਗੀਆਂ ਆਣ ਕੇ ਤੁਹਾਡੇ ਨਿਆਣਿਆਂ ਨੂੰ ਇਹ? ਇਹ ਮਤਲਬ ਸਾਰੀ ਦਿਹਾੜੀ ਉਹ ਚੌਲਾਂ ਦੀ ਪਲੇਟ ਫੜ ਕੇ ਬਹਿ ਗਈ ਕੋਈ, ਉਹ ਕਿਸੇ ਨੇ ਪੁੱਠੇ ਸਿੱਧੇ ਚਿੱਲੜ ਚੱਕ ਕੇ ਮਾਰ ਦਿੱਤੇ, ਵੀ ਉਹਦੀ ਵੀਡੀਓ ਬਣਾ ਲਈ। ਇਹੀ ਸਿੱਖਿਆ ਦੇ ਕੇ ਜਾਣਗੀਆਂ ਤੁਹਾਡੀਆਂ ਕੁੜੀਆਂ ਨੂੰ ਇਹ ਵੀ ਹਾਂ ਭਾਈ ਤੁਹਾਡੀ ਕੁੜੀ ਨੇ 10ਵੀਂ ਕਰ ਲਈ, 12ਵੀਂ ਕਰ ਲਈ, ਇਹਨੂੰ ਹੁਣ ਕੋਈ ਵੀ ਆਪਣੇ ਕੋਰਸ ਕਰਨ ਨਾ ਲਾਇਓ, ਇਹਨੂੰ ਵੀ ਆਪਣੇ ਫੋਨ ਲੈ ਦਿਓ, ਇਹ ਵੀਡੀਓ ਬਣਾਵੇ। ਇਹੀ ਦੱਸਣਗੀਆਂ ਕੁੜੀਆਂ ਨੂੰ ਤੁਹਾਡੀਆਂ ਨੂੰ ਇਹ?
ਮਤਲਬ ਤੁਸੀਂ ਕੋਈ ਅਕਲ ਨੂੰ ਹੱਥ ਮਾਰੋ, ਜਿਹੜੇ ਦੇਖਦੇ ਆ ਜਾਂ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੀ ਆਪਣੇ ਮੁੱਖ ਮਹਿਮਾਨ ਬਣਾ ਕੇ ਸੱਦਦੇ ਆ, ਉਹ ਵੀ ਕੋਈ ਅਕਲ ਨੂੰ ਹੱਥ ਮਾਰੋ। ਕੋਈ ਵਧੀਆ, ਕੋਈ ਕਿਸੇ ਅਫਸਰ ਕੁੜੀ ਨੂੰ ਸੱਦ ਲਓ, ਕਿਸੇ ਬੰਦੇ ਨੂੰ ਜਿਹਨੇ ਕੋਈ ਜ਼ਿੰਦਗੀ ਦੇ ਵਿੱਚ ਕੋਈ ਕਾਮਯਾਬੀ ਹਾਸਲ ਕੀਤੀ ਆ, ਉਹਨੂੰ ਸੱਦ ਲਓ। ਵੀ ਜੇ ਕੋਈ ਮਤਲਬ ਤੁਹਾਡੇ ਪਿੰਡ ਦੇ ਵਿੱਚ ਆਵੇ, ਤੁਹਾਡੀਆਂ ਕੁੜੀਆਂ ਨੂੰ, ਤੁਹਾਡੇ ਬੱਚਿਆਂ ਨੂੰ ਕੋਈ ਅਕਲ ਦੀ ਗੱਲ ਦੱਸ ਕੇ ਜਾਵੇ ਉਹਨਾਂ ਨੂੰ ਵੀ ਆਪਣੇ ਜੇ ਪੜ੍ਹਾਈ, ਅੱਧੇ ਬੱਚੇ ਤਾਂ ਪੜ੍ਹਾਈ ਦੇ ਹੱਥੋਂ ਇਸੇ ਕਰਕੇ ਰਹਿ ਜਾਂਦੇ ਮੇਰੇ ਵਰਗੇ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਕਿ ਮੈਂ 12ਵੀਂ ਤੋਂ ਬਾਅਦ ਯਾਰ ਕਰਨਾ ਕੀ ਆ। ਕੋਈ ਉਹਨਾਂ ਨੂੰ ਅਕਲ ਦੀ ਗੱਲ ਵੀ ਆਪਣੇ ਦੱਸ ਕੇ ਜਾਵੋ, ਤੁਹਾਡੀ ਕਿਹਦੇ ਵਿੱਚ ਯਾਰ ਰੁਚੀ ਆ, ਵੀ ਤੁਹਾਡਾ ਵੀ ਆਪਣੇ ਕਿੱਧਰ ਮਨ ਲੱਗਦਾ, ਤੁਸੀਂ ਉਹੋ ਜਿਹਾ ਕੋਰਸ ਕਰ ਲਓ। ਇਹ ਮੇਰੇ ਵਰਗੇ ਬੜੇ ਬੱਚੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਆਪਾਂ 12ਵੀਂ ਤੋਂ ਬਾਅਦ ਯਾਰ ਕਰਨਾ ਕੀ ਆ। ਅੱਜ ਅਸੀਂ ਯਾਰ ਧੱਕੇ ਖਾਂਦੇ ਪਏ ਆ ਰੋਡਾਂ ਦੇ ਉੱਤੇ। ਵੀ ਤੁਸੀਂ ਆਪਣੇ ਨਿਆਣਿਆਂ ਦੀ ਜ਼ਿੰਦਗੀ ਬਣਾਓ, ਇਹੋ ਜਿਹੀਆਂ ਚਵਲਾਂ ਦਾ ਯਾਰ ਖਹਿੜਾ ਵੀ ਆਪਣੇ ਪਿੱਛੇ ਹਟ ਜਾਓ ਇਹਨਾਂ ਤੋਂ। ਤੇ ਜਿਹੜੀਆਂ ਬੀਬੀਆਂ ਭੈਣਾਂ ਨਾ ਵੀ ਆਪਣੇ ਅੱਧ ਨੰਗੀਆਂ ਹੋ ਕੇ ਵੀਡੀਓ ਪਾਉਂਦੀਆਂ, ਤੁਸੀਂ ਵੀ ਕੋਈ ਅਕਲ ਕਰ ਲਓ। ਬੱਚੇ ਪਾਲਣ ਦਾ ਤੁਸੀਂ ਬਹਾਨਾ ਮਾਰਦੀਆਂ ਨਾ, ਇਹੀ ਬੱਚਿਆਂ ਨੇ ਕੱਲ੍ਹ ਨੂੰ ਜਿੱਲੇ ਇਹ ਵੀ ਆਪਣੇ ਵੱਡੇ ਹੋ ਗਏ ਨਾ, ਵੀ ਆਪਣੇ ਯਾਰ ਵੀ ਇਹਨਾਂ ਨੇ 10ਵੀਂ 12ਵੀਂ ਕਰ ਲਈ, ਜਿੱਲੇ ਇਹਨਾਂ ਨੂੰ ਪਤਾ ਲੱਗਣ ਲੱਗ ਗਿਆ ਦੁਨੀਆਦਾਰੀ ਦਾ, ਇਹ ਤੁਹਾਨੂੰ ਮਹਾਰਾਜ ਜੀ ਵੀ ਆਪਣੇ ਯਾਰ ਪੁੱਛਣਗੇ ਵੀ ਹਾਂ ਮਾਂ, ਤੂੰ ਅੱਧ ਨੰਗੀ ਹੋ ਕੇ ਤੂੰ ਸਾਨੂੰ ਪਾਲਿਆ, ਵੀ ਇਸ ਪੈਸੇ ਦੇ ਨਾਲ ਤੂੰ ਸਾਨੂੰ ਰੋਟੀ ਖਿਲਾਈ ਆ। ਇਸ ਕਰਕੇ ਕੋਈ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ। ਇਹ ਪੈਸਾ ਜਿਹੜਾ ਵੀ ਆਪਣੇ ਕੰਜਰਾਂ ਕੋਲ ਹੁੰਦਾ ਆ, ਵੀ ਤੁਸੀਂ ਹੁਣ ਕੰਜਰ ਨਾ ਬਣ ਜਾਓ, ਵੀ ਆਪਣੀ ਮਿਹਨਤ ਕਰ ਲਓ ਕੋਈ।